ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, sukhewala breeder ਚ ਆਪ ਸਭ ਦਾ ਸਵਾਗਤ ਹੈ ਜੀ। ਸੋ ਅੱਜ ਦੀ ਵੀਡੀਓ ਜਿਹੜੀ ਆਪਾਂ ਲੈ ਕੇ ਹਾਜ਼ਰ ਹਾਂ ਜੀ, ਕਾਫੀ ਸਾਰੇ ਵੀਰਾਂ ਦੇ ਆਪਾਂ ਨੂੰ ਫੋਨ ਆ ਰਹੇ ਸੀ ਵੀ ਜਿਹੜੀ C R D ਹੈ, chronic respiratory disease, ਜਿਵੇਂ ਸਾਹ ਦੀ ਬਿਮਾਰੀ ਕਹਿੰਦੇ ਆ, ਉਹ ਬਹੁਤ ਆਉਂਦੀ ਹੈ ਇਹਨਾਂ ਦਿਨਾਂ ਦੇ ਵਿੱਚ। ਕਾਫੀ ਵੀਰਾਂ ਦੇ ਫੋਨ ਆਏ ਵੀ ਸਾਡੀਆਂ ਮੁਰਗੀਆਂ ਮਰ ਗਈਆਂ ਜਾਂ ਇਹਨਾਂ ਦਾ ਇਲਾਜ ਕੋਈ ਦੱਸੋ। ਸੋ ਇਹ ਵੀਡੀਓ ਮੇਨ ਬਣਾਉਣ ਦਾ ਇਹੀ ਕਾਰਨ ਆ ਵੀ ਜਿਹੜੇ ਵੀਰ ਜਿਨ੍ਹਾਂ ਕੋਲ ਮੁਰਗੀਆਂ ਛੋਟੇ ਫਲੋਕ ਆ ਘਰ ਵਿੱਚ ਰੱਖੀਆਂ ਜਾਂ ਵੱਡੇ ਫਲੋਕ ਵੀ ਹੈਗੇ ਆ, ਸੋ ਉਹਨਾਂ ਵਾਸਤੇ ਅਸੀਂ ਜਿਹੜੀ ਮੈਡੀਸਨ ਉਹ ਦੱਸਣ ਜਾ ਰਹੇ ਹਾਂ। ਸੋ ਅਸੀਂ ਇਹ ਮੈਡੀਸਨ ਆਪਦੇ ਜਿਹੜੇ ਬਰਡ ਦੇ ਉੱਤੇ ਯੂਜ਼ ਕੀਤੀ ਹੋਈ ਆ, ਕਿਉਂਕਿ ਸਾਡੇ ਬਰਡ ਦੇ ਵਿੱਚ ਵੀ ਜਿਹੜੀ C R D ਦੀ, ਜਿਹੜਾ ਸਾਡਾ ਪੇਰੈਂਟ ਬਰਡ ਪਾਇਆ ਹੋਇਆ ਚਾਰ ਕੁ ਮਹੀਨੇ ਦਾ, ਉਹ 'ਚ C R D ਦੀ ਪ੍ਰੋਬਲਮ ਉਹ ਆਈ ਹੈ ਤੇ ਉਹ ਅਸੀਂ ਟਰੀਟ ਕੀਤੀ ਹੈ ਮਤਲਬ। ਸੋ ਮੈਡੀਸਨ ਜਿਹੜੀਆਂ ਜ਼ਿਆਦਾ ਟਾਈਮ ਨਾ ਗਵਾਉਂਦੇ ਹੋਏ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸੋ ਜਿਹੜੀ ਮੇਨ ਕਾਰਨ ਕੀ ਹੈ ਇਹਦਾ, ਇੱਕ ਬੈਕਟੀਰੀਆ ਹੁੰਦਾ ਮਾਈਕੋਪਲਾਜ਼ਮਾ ਗੈਲੀਸੈਪਟੀਕਮ, ਉਹ ਜਿਹੜਾ ਵਾਇਰਸ ਹੁੰਦਾ ਜਦੋਂ ਬਰਡ ਦੇ ਅੰਦਰ ਐਂਟਰ ਕਰ ਜਾਂਦਾ, ਮੰਨ ਲਓ ਉਹਦੀ ਜਿਹੜੀ ਨੱਕ ਦਾ ਜੋ ਠੰਡ ਹੁੰਦੀ ਹੈ ਨਾ, ਤੁਸੀਂ ਆਮ ਹੀ ਵੇਖਿਆ ਹੋਊਗਾ ਜਿਹੜੀਆਂ ਮੁਰਗੀਆਂ ਨੇ ਆਪਣਾ ਨੱਕ ਜਿਹੜਾ ਨਾ ਉਹ ਆਪਦੇ ਖੰਭਾਂ ਦੇ ਵਿੱਚ ਲੁਕੋ ਲੈਂਦੀਆਂ, ਕਿਉਂਕਿ ਉਹਨਾਂ ਦਾ ਉਹ ਸਾਰਾ ਜਿਹੜਾ ਸਿਸਟਮ ਆ ਉਹ ਬੰਦ ਹੋ ਜਾਂਦਾ ਜਦੋਂ ਉਹਨੂੰ ਮੇਨ ਠੰਡ, ਜਿਵੇਂ ਟੈਂਪਰੇਚਰ ਮੀਂਹ ਪਿਆ, ਟੈਂਪਰੇਚਰ ਜਿਹੜਾ ਆ ਉਹ ਡਾਊਨ ਬਹੁਤ ਹੁੰਦਾ, ਮੀਂਹ ਪਿਆ ਬਾਅਦ ਚ ਹਵਾ ਚੱਲਦੀ ਰਹੀ, ਉਹਦੇ ਨਾਲ ਬਰਡ ਨੂੰ ਜਿਹੜੀ ਆ ਇਹ ਬਹੁਤ ਪ੍ਰੋਬਲਮ ਆਉਂਦੀ, ਕਿਉਂਕਿ ਉਹਨਾਂ ਟੈਂਪਰੇਚਰ ਜਿਹੜਾ ਆਪਾਂ ਉਹ ਦੇ ਨਹੀਂ ਸਕਦੇ ਬਰਡ ਨੂੰ ਜਿੰਨਾ ਉਹਨੂੰ ਚਾਹੀਦਾ। ਸੋ ਉਹਦੇ ਕਰਕੇ ਜਾਨਵਰ ਸਾਰਾ ਕੁਝ ਮਤਲਬ ਛੱਡ ਦਿੰਦਾ, ਖਾਣਾ ਪੀਣਾ ਵੀ ਛੱਡ ਦਿੰਦਾ। ਸੋ ਉਹਦੇ ਵਿੱਚ ਆਪਾਂ ਕੀ ਕਰਨਾ ਹੈ ਵੀ ਬਰਡ ਦਾ ਜਿਹੜਾ ਪਾਣੀ ਰੋਜ਼ ਤਾਜ਼ਾ ਪਾਣੀ ਲਾਉਣਾ ਉਹਨੂੰ, ਠੀਕ ਆ ਜੀ। ਵੱਡੇ ਫਲੋਕ ਆ ਤਾਂ ਤੁਸੀਂ ਜਿਹੜਾ ਆਟੋਮੈਟਿਕ ਡਰਿੰਕਰ ਉਹ ਬੰਦ ਕਰ ਸਕਦੇ ਹੋ ਤੇ ਜਿਹੜਾ ਮੈਨੂਅਲ ਡਰਿੰਕਰ ਨੇ ਉਹ ਭਰ ਸਕਦੇ ਹੋ, ਠੀਕ ਹੈ ਜੀ। ਪਾਣੀ ਜਿਹੜਾ ਕੋਸਾ ਪਾਣੀ ਯੂਜ਼ ਕਰਨਾ। ਸੋ ਅਸੀਂ ਜਿਹੜੀਆਂ ਮੈਡੀਸਨ ਯੂਜ਼ ਕੀਤੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਇਹ ਮੈਡੀਸਨ ਹੈਗੀ ਹੈ ਵੈਂਡੋਕਸ ਐਨ, ਠੀਕ ਹੈ ਜੀ। ਔਰ ਦੂਸਰੀ ਮੈਡੀਸਨ ਜੋ ਅਸੀਂ ਆਮ ਹੀ ਰਿਕਮੈਂਡ ਕਰਦੇ ਹਾਂ ਟਾਈਲੋਸਿਨ, ਇਹ ਹੈਗੀ ਹੈ ਜੀ ਤੇਰਾਂ ਸੌ ਦੀ ਮਿਲ ਜਾਂਦੀ ਹੈ ਇਹ ਸੌ ਗ੍ਰਾਮ, ਔਰ ਇਹ ਹੈਗੀ ਹੈ ਇੱਕ ਸੌ ਪਝੱਤਰ ਰੁਪਏ ਦੀ ਪੰਜਾਹ ਗ੍ਰਾਮ, ਠੀਕ ਹੈ ਜੀ। ਔਰ ਅਗਰ ਕਿਸੇ ਦੇ ਬਰਡ ਨੂੰ ਥੋੜੀ ਇਨਫੈਕਸ਼ਨ ਆ ਤਾਂ ਤੁਸੀਂ ਇਕੱਲੀ ਯੂਜ਼ ਕਰ ਸਕਦੇ ਹੋ, ਔਰ ਅਗਰ ਜ਼ਿਆਦਾ ਇਨਫੈਕਸ਼ਨ ਆ, ਬੈਟਰ ਰਿਜ਼ਲਟ ਲੈਣਾ ਤੁਸੀਂ, ਤਾਂ ਦੋਵੇਂ ਚੀਜ਼ਾਂ ਇਹ ਪੈਂਦੀ ਹੈ ਇੱਕ ਗ੍ਰਾਮ ਪੰਜ ਲੀਟਰ ਪਾਣੀ ਦੇ ਵਿੱਚ, ਇੱਕ ਗ੍ਰਾਮ ਇਹ ਇੱਕ ਇਹ, ਦੋਵੇਂ ਰਲਾ ਕੇ ਪੰਜ ਲੀਟਰ ਪਾਣੀ ਦੇ ਵਿੱਚ ਸੱਤ ਦਿਨ ਆਪਾਂ ਇਹ ਬਰਡ ਨੂੰ ਦੇਣੀ ਆ ਲਗਾਤਾਰ। ਤੁਸੀਂ ਪਾਣੀ ਜਦੋਂ ਉਹਨਾਂ ਨੂੰ ਦੇਣਾ, ਮੰਨ ਲਓ ਦੋ ਘੰਟੇ ਤਿੰਨ ਘੰਟੇ ਅੱਗੋਂ ਪਾਣੀ ਚੱਕ ਦੇਣਾ, ਜਿਹੜਾ ਬਰਡ ਨੂੰ ਪੂਰੀ ਪਿਆਸ ਹੋਵੇ ਤੇ ਬਰਡ ਤੁਹਾਡਾ ਜਿੰਨਾ ਪਾਣੀ ਤੁਸੀਂ ਰੱਖੋ ਡਰਿੰਕਰ ਖਾਲੀ ਕਰ ਦੇਵੇ, ਇਦਾਂ ਦਾ ਸਿਸਟਮ ਹੋਣਾ ਚਾਹੀਦਾ, ਠੀਕ ਹੈ ਜੀ। ਔਰ ਇਹ ਸੱਤ ਦਿਨ ਅਸੀਂ ਯੂਜ਼ ਕੀਤੀਆਂ ਤੇ ਸਾਨੂੰ ਇਹਦਾ ਰਿਜ਼ਲਟ ਜਿਹੜਾ ਨੱਬੇ ਤੋਂ ਪਚਾਨਵੇਂ ਪਰਸੈਂਟ ਰਿਜ਼ਲਟ ਇਹਨਾਂ ਮੈਡੀਸਨ ਨੇ ਦੋਵਾਂ ਨੇ ਦਿੱਤਾ। ਇਹ ਹੈਗੀ ਆ ਵੈਂਡੋਕਸਨ, ਇਹਦਾ ਸਾਲਟ ਹੈਗਾ ਡੌਕਸੀ ਸਾਈਕਲਿਨ ਤੇ ਨਿਮੋਸਿਨ, ਠੀਕ ਹੈ ਜੀ। ਔਰ ਇਹਦਾ ਟਾਈਲੋਸਿਨ ਟਾਰਟਰੇਟ।
ਇਹ ਸੌ ਪਰਸੈਂਟ ਦੇ ਵਿੱਚ ਹੀ ਆਉਂਦੀ ਹੈ। ਔਰ ਇਹ ਦੋਵੇਂ ਅਸੀਂ ਯੂਜ਼ ਕੀਤੀਆਂ ਮਾਰਨਿੰਗ ਟਾਈਮ। ਉਦੋਂ ਬਾਅਦ ਆ ਗਈ ਜੀ ਆਪਣੀ ਇਹ ਮਿੰਟੋ ਕਿਉਰ। ਇਹ ਹੁੰਦੀ ਹੈ ਜੀ blend of essential oil to maintain respiratory system. ਇਹਦੇ ਵਿੱਚ ਜਿਹੜੇ ਤੇਲ ਹੁੰਦੇ ਕਈ ਤਰ੍ਹਾਂ ਦੇ, ਜਿਵੇਂ ਆਪਣਾ ਕਹਿ ਲਓ ਵੀ ਜਿਹੜਾ ਪੁਦੀਨਾ ਹੁੰਦਾ, ਪੁਦੀਨੇ ਦਾ ਤੇਲ ਹੋ ਗਿਆ, ਠੀਕ ਹੈ ਜੀ, ਲਵੈਂਡਰ ਹੋ ਗਿਆ, ਕਪੂਰ ਹੋ ਗਿਆ, ਇਹ ਕਈ ਚੀਜ਼ਾਂ ਇਹਦੇ ਵਿੱਚ ਜਿਹੜੀਆਂ ਉਹ ਮਿਕਸ ਹੁੰਦੀਆਂ। ਸੋ ਤੁਸੀਂ ਇਹਦੀ ਸਪਰੇਅ ਵੀ ਕਰ ਸਕਦੇ ਹੋ ਬਰਡ ਦੇ ਉੱਪਰ, ਇਹਨੂੰ ਪਾਣੀ 'ਚ ਵੀ ਦੇ ਸਕਦੇ ਹੋ। ਇੱਕ ਟਾਈਮ ਇਹ ਦੇਣਾ, ਸ਼ਾਮ ਦੇ ਟਾਈਮ ਦੇ ਦਿਓ, ਸਵੇਰ ਮੈਡੀਸਨ ਦੇ ਦਿਓ, ਠੀਕ ਹੈ ਜੀ। ਔਰ ਇਹਦੀ ਸਪਰੇਅ ਵੀ ਕਰ ਸਕਦੇ ਹੋ ਬਰਡ ਦੇ ਉੱਪਰ। ਸੋ ਉਹਨੂੰ ਜਿਹੜਾ ਸਾਹ ਸੌਖਾ ਆਉਣ ਲੱਗ ਜਾਂਦਾ। ਜਿਵੇਂ ਤੁਹਾਨੂੰ ਪਤਾ ਵੀ ਪੁਦੀਨਾ ਜਿਹੜਾ ਆ ਉਹ ਠੰਡਾ ਹੁੰਦਾ, ਉਹਦੇ ਨਾਲ ਸਾਹ ਵਧੀਆ ਆਉਣ ਲੱਗ ਜਾਂਦਾ ਜਦੋਂ ਆਪਾਂ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ। ਔਰ ਉਦੋਂ ਬਾਅਦ ਆ ਗਿਆ ਜੀ ਇਹ ਚੀਜ਼ ਐਮੀਰੋਨ। ਸੋ ਇਹ ਤੁਸੀਂ ਜਿਹੜਾ ਆਪਦੇ ਬਰਡ ਨੂੰ ਵਿੱਚ ਦੇ ਸਕਦੇ ਹੋ ਕਿਸੇ ਟਾਈਮ ਵੀ, ਇੱਕ ਟਾਈਮ ਇਹਨੂੰ ਰਿਪੀਟ ਕਰ ਦਿੱਤਾ, ਠੀਕ ਹੈ ਜੀ। ਇਹਨਾਂ ਦੇ ਰਿਜ਼ਲਟ ਇਹ ਜਿਹੜਾ ਆਇਆ, ਇਹਦੇ ਨਾਲ ਕੀ ਹੁੰਦਾ ਵੀ ਇੱਕ ਤਾਂ ਜਿਹੜਾ ਬਰਡ ਆ ਉਹ ਪਾਣੀ ਬਹੁਤ ਪੀਊਗਾ, ਇੱਕ ਇਹਦੇ ਨਾਲ ਭੁੱਖ ਵਧੂਗੀ ਉਹਦੀ, ਐਮੀਰੋਨ, ਠੀਕ ਹੈ ਜੀ। ਗਰੋਥ ਪ੍ਰਮੋਟਰ ਵੀ ਇਹ, ਤੇ ਇਹਦੇ ਵਿੱਚ ਜਿਵੇਂ ਮਲੱਠੀ ਹੋ ਗਈ, ਠੀਕ ਆ ਜੀ, ਅਜਵਾਇਨ ਹੋ ਗਈ, ਸੌਂਫ ਹੋ ਗਈ, ਇਹਨਾਂ ਚੀਜ਼ਾਂ ਦਾ ਇਹਦੇ ਵਿੱਚ ਹੁੰਦਾ ਕੱਢਿਆ ਹੁੰਦਾ ਜਿਹੜਾ ਅਰਕ ਮੰਨ ਲਓ ਕਹਿ ਲਓ, ਉਹਦੇ ਨਾਲ ਤਿਆਰ ਹੁੰਦੀ ਇਹ। ਸੋ ਬਹੁਤ ਵਧੀਆ ਰਿਜ਼ਲਟ ਇਸ ਦਾ ਵੀ, ਠੀਕ ਹੈ ਜੀ। ਸੋ ਇੱਕ ਟਾਈਮ ਅਗਰ ਤੁਸੀਂ ਦਵਾਈ ਦੇ ਵਿੱਚ ਵੀ ਮਿਕਸ ਕਰਕੇ ਦੇਣਾ ਚਾਹੋ ਤਾਂ ਦੇ ਸਕਦੇ ਹੋ, ਠੀਕ ਹੈ ਜੀ। ਸੋ ਉਮੀਦ ਆ ਵੀ ਇਹ ਜਿਹੜੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਸੋ ਜਿਹੜੇ ਵੀਰਾਂ ਨੇ ਚੂਚਾ ਪਾਉਣਾ, ਚੂਚਾ ਫੈਬਰੂਅਰੀ ਦੇ ਵਿੱਚ ਅਸੀਂ ਜਿਹੜਾ ਐਗ ਲਾਉਣਾ ਸ਼ੁਰੂ ਕਰਾਂਗੇ, ਔਰ ਮੰਨ ਕੇ ਚੱਲੋ ਫੈਬਰੂਅਰੀ ਲਾਸਟ ਦੇ ਵਿੱਚ ਜਿਹੜਾ ਬੱਚਾ ਅਸੀਂ ਸ਼ੁਰੂ ਕਰਾਂਗੇ rir ਤੇ ਬਲੈਕ ਆਸਟਰੋਲੋਪ ਦਾ ਬੱਚਾ। ਸੋ ਜਿਨ੍ਹਾਂ ਦੇ CRD ਦੀ ਪ੍ਰੋਬਲਮ ਆ, ਸੋ ਇਹ ਜਿਹੜੀ ਮੈਡੀਸਨਸ ਨੇ ਇਹ ਤੁਸੀਂ ਯੂਜ਼ ਕਰੋ, ਰਿਜ਼ਲਟ ਬਹੁਤ ਵਧੀਆ ਆਏਗਾ। ਔਰ ਜਿਨ੍ਹਾਂ ਦੇ ਜ਼ਿਆਦਾ ਫਲੋਕ ਵੱਡੇ ਨੇ ਉਹ ਇਹ ਲਿਆ ਕੇ ਜ਼ਰੂਰ ਰੱਖੋ, ਠੀਕ ਹੈ ਜੀ। ਇਹ ਲੁਧਿਆਣਿਓਂ ਵੀ ਮਿਲ ਜਾਂਦੀਆਂ, ਤੇ ਅਗਰ ਤੁਸੀਂ ਹੋਰ ਤੁਹਾਡੇ ਨੇੜੇ ਜਿਹੜੇ ਏਰੀਏ ਨੇ, ਜਲੰਧਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਮੋਗਾ ਹੋ ਗਿਆ, ਇੱਥੇ ਵੀ ਇਹ ਮੈਡੀਸਨਸ ਮਿਲ ਜਾਂਦੀਆਂ ਨੇ। ਸੋ ਜਿਹੜੇ ਵੀ ਵੀਰ ਆਪਣੇ ਨਾਲ ਜੁੜੇ ਆ, ਜੋ ਕੋਈ poultry farming ਦਾ ਕੰਮ ਕਰਨਾ ਚਾਹੁੰਦੇ ਆ, ਸੋ ਟ੍ਰੇਨਿੰਗ ਜ਼ਰੂਰ ਲਓ, ਟ੍ਰੇਨਿੰਗ ਲੈ ਕੇ ਬੱਚੇ ਦਾ ਜਿਹੜਾ ਹੈਗਾ ਕੰਮ ਕਰੋ, ਠੀਕ ਹੈ ਜੀ। ਸੋ ਉਮੀਦ ਆ ਵੀ ਇਹ ਜਿਹੜੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।